ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਸਾਰੇ ਮੈਸੇਜ ਆ ਰਹੇ ਸੀ ਕਾਫੀ ਦਿਨਾਂ ਤੋਂ, ਕਿਉਂਕਿ ਤੁਹਾਨੂੰ ਪਤਾ ਜੀ ਆਪਣਾ ਹੈਂਡਵਰਕ ਦਾ ਕੰਮ ਜਿਹੜਾ ਕਾਫੀ ਜ਼ਿਆਦਾ ਚੱਲ ਰਿਹਾ ਹਨਾ, ਤੇ ਵਾਹਿਗੁਰੂ ਦੀ ਬਹੁਤ ਸਾਰੀ ਕਿਰਪਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਹੀ ਆਪਣਾ ਨਾਲ ਸਾਥ ਬਣਿਆ ਹੋਇਆ ਔਰ ਇਸੇ ਤਰ੍ਹਾਂ ਹੀ ਆਪਣਾ ਸਾਥ ਬਣਿਆ ਰਹੇਗਾ। ਆਪਾਂ ਤੁਹਾਨੂੰ ਸਾਫ ਸੁਥਰਾ ਜਿਹੜਾ ਕੰਮ ਹੈ ਔਰ ਅੱਛੀ ਕੁਆਲਿਟੀ ਦੇ ਵਿੱਚ ਤੁਹਾਨੂੰ ਜਿਹੜਾ ਕੰਮ ਹੈ ਉਹ ਬਣਾ ਕੇ ਦਿੰਦੇ ਰਹਾਂਗੇ। ਤੇ ਕਾਫੀ ਸਾਰੀਆਂ ਭੈਣਾਂ ਮੈਸੇਜ ਕਰ ਰਹੀਆਂ ਸੀ ਕਿ ਅਮਨ, ਹੁਣ ਅਸੀਂ ਹੈਂਡਵਰਕ ਦੇ ਤਾਂ ਬਣਾਈ ਜਾ ਰਹੇ ਹਾਂ, ਤੁਹਾਨੂੰ ਅਸੀਂ ਪ੍ਰਿੰਟ ਸੂਟ ਕਿੱਥੋਂ ਲੈਣ ਜਾਈਏ? ਤੁਸੀਂ ਤਾਂ ਪ੍ਰਿੰਟ ਸੂਟਾਂ ਦਾ ਕੰਮ ਹੀ ਬੰਦ ਕਰਤਾ। ਨਹੀਂ ਜੀ, ਕੰਮ ਆਪਾਂ ਬੰਦ ਨਹੀਂ ਕੀਤਾ। ਆਪਣਾ ਕੰਮ ਦਾ ਇੰਨਾ ਕੁ ਜ਼ਿਆਦਾ ਰਸ਼ ਹੋਇਆ ਪਿਆ ਸੀ ਕਿ ਸਮਝ ਨਹੀਂ ਸੀ ਆ ਰਹੀ ਕਿ ਪ੍ਰਿੰਟ ਸੂਟਾਂ ਦੀ ਵੀਡੀਓ ਅਪਲੋਡ ਕਰੀਏ ਜਾਂ ਨਾ ਕਰੀਏ, ਹਨਾ। ਤਾਂ ਫਿਰ ਹੁਣ ਮੈਸੇਜ ਜਦੋਂ ਦੇਖੇ ਨੇ ਭੈਣਾਂ ਦੇ, ਤੇ ਭੈਣਾਂ ਆਪਣੇ ਨਾਲ ਨਾਰਾਜ਼ ਹੋ ਰਹੀਆਂ ਨੇ। ਉਹ ਕਹਿੰਦੇ ਤੂੰ ਹੈਂਡਵਰਕ ਤੇ ਇੱਥੋਂ ਬਣਾ ਰਿਹਾ ਤਾਂ ਪ੍ਰਿੰਟ ਸੂਟ ਵੀ ਤੁਹਾਡੇ ਤੋਂ ਹੀ ਲੈਣੇ ਨੇ, ਤੁਹਾਡੀ ਚੁਆਇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਤੇ thank you ਜੀ, ਜਿਵੇਂ ਦੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਨਾ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਕੋਈ ਵੀ ਚੀਜ਼ ਉਹ ਲੈ ਕੇ ਆਉਂਦੇ ਆ। ਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤਾਂ ਕਿ ਤੁਸੀਂ ਜਿਹੜੇ ਨਵੇਂ-ਨਵੇਂ ਡਿਜ਼ਾਈਨ ਬਣ ਰਹੇ ਨੇ ਜਾਂ ਨਵੇਂ-ਨਵੇਂ ਜਿਹੜੇ ਪ੍ਰਿੰਟ ਆਣਗੇ ਉਹ ਤੁਸੀਂ ਦੇਖ ਸਕੋ। ਤੇ ਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਬਹੁਤ ਸੋਹਣੇ ਪ੍ਰਿੰਟ ਸੂਟ ਰਹਿਣਗੇ। ਇਹਦੇ ਵਿੱਚ ਤੁਹਾਨੂੰ ਆਪਾਂ ਸਾਰੇ ਹੀ ਮਿਕਸ ਜਿਹੜੇ ਨੇ ਸੂਟ ਦਿਖਾਵਾਂਗੇ, ਮਿਕਸ ਫੈਬਰਿਕ ਹੋਏਗਾ, ਇਦਾਂ ਨਹੀਂ ਹੈਗਾ ਵੀ ਇੱਕ ਹੀ ਕਲੈਕਸ਼ਨ ਦਾ ਤੁਹਾਨੂੰ ਸਾਰੇ, ਯਾਨੀ ਕਿ ਇੱਕ ਫੈਬਰਿਕ ਦੇ ਸੂਟ ਦਿਖਾਵਾਂਗੇ। ਲਓ ਜੀ, ਸ਼ਿਮਰ ਦਾ ਸੂਟ ਰਹੇਗਾ, ਬਹੁਤ ਪਿਆਰਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ। ਇਸ ਨੂੰ ਆਲ ਓਵਰ ਬਣਾਓ, ਬਹੁਤ ਜ਼ਿਆਦਾ ਸੋਹਣਾ ਬਣੇਗਾ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਹੀ ਪਿਆਰਾ, ਹਲਕੀ ਜਿਹੀ ਸ਼ਾਈਨ ਹੈ, ਬਹੁਤ ਜ਼ਿਆਦਾ ਸੋਹਣੀ, ਜੋ ਕਿ ਸੋਬਰ ਸ਼ਾਈਨ ਹੈ। ਇਦਾਂ ਨਹੀਂ ਹੈਗਾ ਕਿ ਜਿਹੜੀ ਆਪਾਂ ਨੂੰ ਨਹੀਂ ਚੰਗੀ ਲੱਗਦੀ ਉਹ ਵਾਲੀ ਸ਼ਾਈਨ ਹੈ, ਬਹੁਤ ਸੋਹਣੀ ਸ਼ਾਈਨ ਹੈ। ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਐਸਕੇ ਦਾ ਬ੍ਰਾਂਡ ਰਹੇਗਾ, ਬਿਨਾਂ ਬ੍ਰਾਂਡ ਤੋਂ ਤੁਹਾਨੂੰ ਕੋਈ ਫੈਬਰਿਕ ਨਹੀਂ ਮਿਲੇਗਾ। ਜਿਹੜਾ ਵੀ ਫੈਬਰਿਕ ਅੱਜ ਮੈਂ ਤੁਹਾਨੂੰ ਦਿਖਾਉਂਗੀ, ਸਾਰਾ ਹੀ ਸੌਫਟ ਫੈਬਰਿਕ ਦਿਖਾਵਾਂਗੀ। ਇੱਕ ਕਲਰ ਇਹਦੇ ਵਿੱਚ ਇਹ ਵਾਲਾ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਜਿੰਨੇ ਮਰਜ਼ੀ ਤੁਸੀਂ ਅੱਜ ਪ੍ਰਿੰਟ ਸੂਟ ਆਪਣੇ ਲਈ ਬਣਾਓ। ਲਓ ਜੀ, ਅਗਲਾ ਕਲਰ, ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ। ਬਸ ਤੁਸੀਂ ਕੁਝ ਨਹੀਂ ਪੁੱਛਣਾ, ਬੁੱਕ ਕਰਨਾ ਆਪਣੇ ਲਈ। ਕੱਪੜੇ ਦੀ ਗਾਰੰਟੀ ਆਪਾਂ ਬੈਠੇ ਹੋਏ ਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੋਏਗੀ ਕੱਪੜੇ ਦੇ ਵਿੱਚ, ਠੀਕ ਹੈ, ਕਿਉਂਕਿ ਕੁਆਲਿਟੀ ਨਾਲ ਆਪਾਂ ਕੰਪਰੋਮਾਈਜ਼ ਨਹੀਂ ਕਰਦੇ। ਸਾਡੀਆਂ ਭੈਣਾਂ ਵੀ ਬਹੁਤ ਸੋਹਣੀਆਂ ਨੇ ਤੇ ਸੋਬਰ ਨੇ, ਤੇ ਇਸ ਕਰਕੇ ਆਪਾਂ ਫੈਬਰਿਕ ਵੀ ਸੋਹਣਾ ਤੇ ਸੋਬਰ ਹੀ ਲੈ ਕੇ ਆਉਂਦੇ ਆ ਸਾਰਿਆਂ ਵਾਸਤੇ। ਲਓ ਜੀ, ਇੱਕ ਕਲਰ ਇਹ ਵਾਲਾ, ਇਹਨਾਂ ਦੇ ਉੱਪਰ ਤੁਸੀਂ ਵਰਕ ਕਰਵਾਓ, ਚਾਹੇ ਤੁਸੀਂ ਬਿਨਾਂ ਵਰਕ ਤੋਂ ਸਿਲਾਈ ਕਰਵਾਓ, ਲੈਸ਼ਿਸ ਨਾਲ ਡਿਜ਼ਾਈਨ ਕਰਵਾਓ ਇਹਨਾਂ ਨੂੰ, ਹਨਾ, ਤੇ ਕਲਰ ਪਸੰਦ ਕਰੀ ਜਾਓ ਜੀ। ਸ਼ਿਮਰ ਪਸ਼ਮੀਨਾ ਰਹੇ, ਸੌਰੀ, ਸ਼ਿਮਰ ਪਸ਼ਮੀਨਾ ਕਹਿ ਰਹੀ, ਸ਼ਿਮਰ ਕਾਟਨ ਰਹੇਗੀ ਇਹ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਹੁਣ ਜੋ ਅੱਗੇ ਮੌਸਮ ਤੁਹਾਨੂੰ ਪਤਾ ਜੀ ਥੋੜਾ ਜਿਹਾ ਗਰਮੀ ਹੋ ਗਈ, ਇਸ ਕਰਕੇ ਹੁਣ ਸਾਰੀਆਂ ਭੈਣਾਂ ਇਹੀ ਕਹਿ ਰਹੇ ਨੇ ਕਿ ਅਮਨ ਪਲੀਜ਼ ਥੋੜੇ ਕਾਟਨ ਸਟੱਫ ਹੋਣ, ਜਿੱਦਾਂ ਆਪਾਂ ਠੀਕ ਜਿਹੇ ਮੌਸਮ ਦੇ ਵਿੱਚ ਵੇਅਰ ਕਰ ਸਕੀਏ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਆਪਾਂ ਸਿਰਫ ਤੁਹਾਨੂੰ ਜਲਦੀ ਜਲਦੀ ਅੱਜ ਪ੍ਰਿੰਟ ਦਿਖਾਵਾਂਗੇ, ਕਿਉਂਕਿ ਪ੍ਰਿੰਟ ਕਾਫੀ ਸਾਰੇ ਨੇ ਆਪਣੇ ਕੋਲ। ਤੇ ਮੈਂ ਚਾਹੁੰਦੀ ਹਾਂ ਵੀ ਇੱਕ ਹੀ ਵੀਡੀਓ ਦੇ ਵਿੱਚੋਂ ਜਿਹੜੀਆਂ ਭੈਣਾਂ ਨੂੰ ਸੂਟ ਜ਼ਿਆਦਾ ਚਾਹੀਦੇ ਨੇ, ਜਿਵੇਂ ਕਿ ਕੋਈ ਭੈਣ ਕਹਿ ਰਹੀ ਮੈਨੂੰ ਚਾਰ ਸੂਟ ਚਾਹੀਦੇ ਨੇ, ਪੰਜ ਚਾਹੀਦੇ ਨੇ, ਤੇ ਜਿਹੜੀਆਂ ਭੈਣਾਂ ਨੇ ਵਿਆਹ ਸ਼ਾਦੀਆਂ ਲਈ ਕਹਿ ਰਹੇ ਸੀ ਸਾਨੂੰ ਦੇਣ ਲੈਣ ਵਾਸਤੇ ਅਮਨ ਸੂਟ ਚਾਹੀਦੇ ਨੇ, ਤੇ ਇਹਨਾਂ ਦੇ ਵਿੱਚੋਂ ਪਸੰਦ ਕਰੋ। ਤੇ ਇਹ ਸਾਰੇ ਵਿਦਆਊਟ ਦੁਪੱਟਾ ਰਹਿਣਗੇ ਜੀ। ਅੱਛੀ ਕੁਆਲਿਟੀ ਦਾ ਫੈਬਰਿਕ ਰਹੇਗਾ। ਅਗਰ ਤੁਸੀਂ ਗਿਫਟ ਵੀ ਕਰਨਾ ਕਿਸੇ ਨੂੰ ਤਾਂ ਅਗਲਾ ਤੁਹਾਨੂੰ ਯਾਦ ਕਰੇਗਾ ਕਿ ਵਾਕਈ ਸਾਨੂੰ ਕਿਸੇ ਨੇ ਗਿਫਟ ਦਿੱਤਾ ਹੈ। ਤੇ ਦੁਪੱਟੇ ਆਪਾਂ ਇਹਨਾਂ ਦੇ ਨਾਲ ਰੈਡੀ ਕਰ ਦਾਂਗੇ ਤੁਹਾਨੂੰ। ਅਗਰ ਤੁਸੀਂ ਬਿਨਾਂ ਸਿਲਾਈ ਤੋਂ ਲੈਣੇ ਆ, ਦੁਪੱਟੇ ਨਾਲ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪ ਨੂੰ ਸਾਨੂੰ ਦੱਸ ਕੇ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਜੋ ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਫਟਾਫਟ ਸਕਰੀਨਸ਼ਾਟ ਲਈ ਜਾਓ। ਸਕਰੀਨ ਉੱਪਰ ਪ੍ਰਾਈਸ ਆਪਣਾ ਸ਼ੋ ਹੋ ਰਿਹਾ। ਲਓ ਜੀ, ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ। ਇਹ ਸਾਰੇ ਤੁਸੀਂ ਆਲ ਓਵਰ ਬਣਾਓ, ਬਹੁਤ ਸੋਹਣੇ ਆਲ ਓਵਰ ਪ੍ਰਿੰਟ ਨੇ ਜੀ ਇਹ। ਲਓ ਜੀ, ਇਹ ਤੁਹਾਨੂੰ ਸਾਰੇ ਸ਼ਿਮਰ ਦੇ ਮੈਂ ਦਿਖਾ ਦਿੱਤੇ ਨੇ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕੁਝ ਕੁ ਪੀਸ ਦੁਪੱਟਿਆਂ ਨਾਲ। ਇਹ ਰਹਿਣਗੇ ਜੀ ਕਰੇਪ ਦੇ ਉੱਪਰ, ਕਲਰ ਬਹੁਤ ਜ਼ਿਆਦਾ ਸੋਹਣਾ। ਹਰੇਕ ਏਜ ਦੀਆਂ ਭੈਣਾਂ ਆਪਣੇ ਲਈ ਇਹ ਸੂਟ ਬਣਾ ਸਕਦੀਆਂ ਨੇ। ਪਹਿਲਾਂ ਵੀ ਇਹ ਸੂਟ ਆਪਾਂ ਲਿਆਂਦੇ ਸੀ ਤੇ ਕਾਫੀ ਜ਼ਿਆਦਾ ਪਸੰਦ ਕੀਤੇ ਗਏ ਨੇ ਸਾਡੇ ਇਹ ਵਾਲੇ ਪ੍ਰਿੰਟ, ਔਰ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੌਫਟ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਪਲੇਨ ਰਹੇਗੀ ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਤੇ ਨਾਲ ਰਹੇਗਾ ਜੀ ਪ੍ਰਿੰਟ ਦੁਪੱਟਾ। ਉਹ ਤੁਹਾਨੂੰ ਦਿਖਾਇਆ ਸੀ ਬਿਨਾਂ ਦੁਪੱਟੇ ਤੋਂ, ਇਹ ਰਹਿਣਗੇ ਜੀ ਦੁਪੱਟੇ ਨਾਲ। ਇਹਦੀ ਪ੍ਰਾਈਸ ਕੁਝ ਹੋਰ ਹੋਏਗੀ, ਉਹਨਾਂ ਦੀ ਪ੍ਰਾਈਸ ਤੁਸੀਂ ਦੇਖ ਰਹੇ ਹੋ ਉੱਪਰ ਸ਼ੋ ਹੋ ਰਹੀ ਹੈ ਤੇ ਇਹਨਾਂ ਦੀ ਪ੍ਰਾਈਸ ਵੀ ਆਪਾਂ ਤੁਹਾਨੂੰ ਸ਼ੋ ਕਰ ਰਹੇ ਹਾਂ ਜੀ ਉੱਪਰ, ਠੀਕ ਹੈ। ਲਓ ਜੀ, ਜਿਹੜਾ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਲਈ ਬੁੱਕ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ। ਇਹ ਕਲਰ ਇੰਨਾ ਕੁ ਜ਼ਿਆਦਾ ਸੇਲ ਹੋ ਰਿਹਾ ਨਾ ਸਾਡਾ, ਪੁੱਛੋ ਨਾ। ਪਿਛਲੀ ਗਰਮੀ ਦੇ ਵਿੱਚ ਸਾਡੇ ਕੋਲ ਜਿਹੜੇ ਕਲਰ ਨੇ ਪੂਰੇ ਨਹੀਂ ਹੋਏ, ਹੁਣ ਵੀ ਸਾਨੂੰ ਬਹੁਤ ਘੱਟ ਪੀਸ ਮਿਲੇ ਨੇ, ਠੀਕ ਹੈ। ਤੇ ਜਿਹੜੀਆਂ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਜਲਦੀ ਜਲਦੀ ਆਪਣੇ ਲਈ ਬਣਾ ਲਈਏ, ਤੇ ਇਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਕਲਰ ਪਸੰਦ ਨੇ ਤੁਸੀਂ ਆਪਣੇ ਲਈ ਹੋਲਡ ਕਰ ਸਕਦੇ ਹੋ। ਲਓ ਜੀ, ਦੁਪੱਟਾ ਰਹੇਗਾ ਪਿਓਰ ਚਨੌਨ ਦਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਇਸ ਨੂੰ ਤੁਸੀਂ ਲੈਸ਼ਿਸ ਨਾਲ ਡਿਜ਼ਾਈਨ ਕਰਾਓ, ਠੀਕ ਹੈ, ਬਿਨਾਂ ਲੈਸ਼ਿਸ ਤੋਂ ਡਿਜ਼ਾਈਨ ਕਰਾਓ, ਤੁਹਾਡੀ ਚੁਆਇਸ ਰਹੇਗੀ। ਬਾਕੀ ਇਹ ਹੁੰਦਾ ਕਿ ਸੂਟ ਤੁਸੀਂ ਪਸੰਦ ਕਰ ਲਿਆ, ਅੱਧਾ ਕੰਮ ਸਟਿਚਿੰਗ ਦਾ ਰਹਿ ਜਾਂਦਾ। ਅਗਰ ਤੁਸੀਂ ਸਟਿਚਿੰਗ ਵਧੀਆ ਕਰਾਉਂਦੇ ਹੋ ਤਾਂ ਤੁਹਾਡੇ ਸੂਟ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਨੇ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਨਾਲ ਪਿਓਰ ਕਰੇਪ ਦੀ ਸਲਵਾਰ ਪਲੇਨ ਰਹੇਗੀ ਔਰ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਪੂਰਾ ਦੁਪੱਟਾ ਪ੍ਰਿੰਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੁਝ ਭੈਣਾਂ ਨੂੰ ਪ੍ਰਿੰਟ ਦੁਪੱਟੇ ਪਸੰਦ ਹੁੰਦੇ ਨੇ, ਕੁਝ ਭੈਣਾਂ ਨੂੰ ਦੁਪੱਟੇ ਪ੍ਰਿੰਟ ਨਹੀਂ ਪਸੰਦ। ਇਸ ਕਰਕੇ ਜਿਹੜੀਆਂ ਭੈਣਾਂ ਪਲੇਨ ਦੁਪੱਟੇ ਲੈਣਾ ਚਾਹੁੰਦੀਆਂ ਨੇ ਜਾਂ ਟਾਈ ਐਂਡ ਡਾਈ ਦੇ, ਤੁਸੀਂ ਜਿਹੜੇ ਨੀਚੇ ਤੁਹਾਨੂੰ ਸੂਟ ਦਿਖਾਏ ਨੇ ਉਹਨਾਂ ਦੇ ਵਿੱਚੋਂ ਸੂਟ ਤੁਸੀਂ ਆਪਣੇ ਲਈ ਪਸੰਦ ਕਰ ਲਓ, ਠੀਕ ਹੈ ਜੀ। ਇਹ ਦੋ ਸੂਟ ਆਪਾਂ ਤੁਹਾਨੂੰ ਦੁਪੱਟੇ ਨਾਲ ਦਿਖਾਏ ਨੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਸੂਟ ਔਰਗੈਂਜਾ ਬਨਾਰਸੀ ਬੂਟੀ ਦੇ ਵਿੱਚ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਲਾਈਟ weight ਔਰ ਕਿਸੇ ਵੀ ਤੁਸੀਂ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰਕੇ ਜਾ ਸਕਦੇ ਹੋ, ਇੰਨਾ ਸੋਹਣਾ ਫੈਬਰਿਕ ਹੈ ਔਰ ਵਿਦਆਊਟ ਦੁਪੱਟਾ ਰਹੇਗਾ। ਨਾਲ ਤੁਸੀਂ 2.5 ਮੀਟਰ ਦੀ ਜਿਹੜੀ ਸਲਵਾਰ ਹੈ ਆਪਣੀ, ਆਰਾਮ ਨਾਲ ਤੁਹਾਡੀ ਸਲਵਾਰ ਬਣੇਗੀ। ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਇਹਦੇ ਵਿੱਚ ਜਿੰਨੇ ਕਲਰ ਨੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੇ, ਸਾਰੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ। ਲਓ ਜੀ, ਅਗਲਾ ਕਲਰ ਇਹ ਵਾਲਾ। ਜੇ ਤੁਸੀਂ ਆਲ ਓਵਰ ਵੀ ਬਣਾਉਣਾ ਚਾਹੁੰਦੇ, ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਠੀਕ ਹੈ। ਮੈਚਿੰਗ ਬਣਾਉਣਾ ਚਾਹੁੰਦੇ, ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ।
ਸਲਵਾਰਾਂ ਸਭ ਦੇ ਨਾਲ ਬੇਸ ਕਲਰ ਦੀਆਂ ਹੀ ਰਹਿਣਗੀਆਂ, ਠੀਕ ਹੈ ਜੀ। ਇਹ ਕੱਪੜਾ ਆਪਾਂ ਸਲਵਾਰਾਂ ਡਾਈ ਕਰਨ ਲਈ ਦਿੱਤਾ ਹੋਇਆ, ਬਸ ਜਦੋਂ ਡਾਈ ਹੋ ਕੇ ਆ ਗਿਆ ਤੇ ਤੁਹਾਨੂੰ ਆਪਾਂ ਨਾਲ ਜਿਹੜੀ ਸਲਵਾਰ ਉਹ ਲਾ ਕੇ ਦਵਾਂਗੇ। ਬੇਸ ਕਲਰ ਦੀ ਆਪਾਂ ਸਲਵਾਰ ਰੱਖਾਂਗੇ ਜੀ ਇੱਥੇ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਔਰਗੈਂਜਾ ਬਨਾਰਸੀ ਬੂਟੀ ਦਾ ਇਹ ਵਾਲਾ ਸੂਟ ਕੱਪੜਾ ਰਹੇਗਾ ਜੀ। ਪ੍ਰਿੰਟ ਤੁਸੀਂ ਚੈੱਕ ਕਰੀ ਜਾਓ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਇਹ ਰਹੇਗੀ ਜਿਹਦੇ ਨਾਲ ਸਲਵਾਰ, ਬਹੁਤ ਪਿਆਰੇ ਬ੍ਰਾਈਟ ਜਿਹੇ ਕਲਰ ਨੇ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਜਿਹੜਾ ਜਿਹੜਾ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਬਿਨਾਂ ਪੇਮੈਂਟ ਤੋਂ ਕਿਸੇ ਦਾ ਸੂਟ ਹੋਲਡ ਨਹੀਂ ਕੀਤਾ ਜਾਏਗਾ। ਪਲੀਜ਼, ਸੌਰੀ ਆ ਮੈਂ, ਕੋਈ ਵੀ ਭੈਣ ਗੁੱਸਾ ਨਾ ਕਰੇ, ਨਾਰਾਜ਼ ਨਾ ਹੋਵੇ, ਕਿਉਂਕਿ ਇਦਾਂ ਹੁੰਦਾ ਫਿਰ ਆਪਾਂ ਵੇਟ ਕਰਦੇ ਰਹਿੰਦੇ ਆ ਤਾਂ ਥੋੜੇ ਟਾਈਮ ਬਾਅਦ ਕਈ ਭੈਣਾਂ ਫਿਰ ਕੈਨਸਲ ਕਰ ਦਿੰਦੀਆਂ ਨੇ, ਤਾਂ ਜਿਹੜੀਆਂ ਭੈਣਾਂ ਨੇ ਲੈਣੇ ਹੁੰਦੇ ਨੇ ਉਹ ਵੀ ਭੈਣਾਂ ਵਿਚਾਰੀਆਂ ਨਾਰਾਜ਼ ਹੋ ਜਾਂਦੀਆਂ ਨੇ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ। ਲਓ ਜੀ, ਅਗਰ ਤੁਸੀਂ ਡਾਰਕ ਕੰਟਰਾਸਟ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਮਸਟਰਡ ਜਿਹੜੀ ਇਹਦੇ ਨਾਲ ਬਾਟਮ ਉਹ ਵੀ ਲਗਾ ਸਕਦੇ ਹੋ, ਠੀਕ ਹੈ, ਕਿਉਂਕਿ ਇਹਦੇ ਵਿੱਚ ਨਾ ਡਬਲ ਟੋਨ ਹੈ, ਡਾਰਕ ਵੀ ਔਰ ਲਾਈਟ ਵੀ। ਅਗਰ ਤੁਸੀਂ ਲਾਈਟ 'ਚ ਜਾਣਾ ਚਾਹੁੰਦੇ ਹੋ ਤਾਂ ਬਿਲਕੁਲ ਲਾਈਟ ਤੁਸੀਂ ਲੈਮਨ ਕਲਰ ਦੀ ਸਲਵਾਰ ਹੈ ਉਹ ਤੁਸੀਂ ਐਡ ਕਰ ਸਕਦੇ ਹੋ ਕਰੇਪ ਦੀ, ਠੀਕ ਹੈ ਜੀ। ਬਹੁਤ ਸੌਫਟ ਫੈਬਰਿਕ ਹੈ, ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਸ ਨੂੰ ਵੇਅਰ ਕਰ ਸਕਦੇ ਹੋ। ਲਓ ਜੀ, ਅਗਲਾ ਰਹੇਗਾ ਪਿਓਰ ਚਨੌਨ ਦੇ ਉੱਪਰ ਇਸ ਤਰ੍ਹਾਂ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਔਰ ਇਹਦੇ ਵਿੱਚ ਫਿਟਿੰਗ ਬੜੀ ਅੱਛੀ ਆਂਦੀ ਹੈ ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਬੇਸ ਕਲਰ ਦੀ ਆਪਾਂ ਇਹਦੇ ਨਾਲ ਸਲਵਾਰ ਰੱਖਾਂਗੇ ਲਾਈਟ ਮਹਿੰਦੀ ਗ੍ਰੀਨ ਜੀ, ਠੀਕ ਹੈ। ਸਲਵਾਰਾਂ ਦੇ ਕਲਰ ਡਾਈ ਹੋਣ ਲਈ ਗਏ ਹੋਏ ਨੇ, ਸੋਚਿਆ ਕਿ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰ ਦਈਏ ਔਰ ਜੋ ਮੈਚਿੰਗ ਅੱਛੀ ਲੱਗੇਗੀ ਅਸੀਂ ਤੁਹਾਨੂੰ ਉਹੀ ਮੈਚਿੰਗ ਕਰਕੇ ਦਵਾਂਗੇ। ਚਾਹੇ ਤੁਸੀਂ ਇਸ ਨੂੰ ਆਲ ਓਵਰ ਬਣਾਓ, ਜਿਹੜੀਆਂ ਭੈਣਾਂ ਆਲ ਓਵਰ ਪਸੰਦ ਕਰਦੀਆਂ ਨੇ। ਲਓ ਜੀ, ਇਹਦੇ ਨਾਲ ਆਪਾਂ ਜਿਹੜੀ ਬਾਟਮ ਰੱਖਾਂਗੇ ਉਹ ਗ੍ਰੇ ਕਲਰ ਦੀ ਰੱਖਾਂਗੇ, ਬੇਸ ਕਲਰ ਦੀ, ਠੀਕ ਹੈ। ਤੇ ਇਸ ਨੂੰ ਬੇਬੀ ਪਿੰਕ ਕਲਰ ਦੀ ਲੈਸ਼ ਵਗੈਰਾ ਐਡ ਕਰਕੇ ਤੁਸੀਂ ਆਪਣੇ ਲਈ ਸਟਿਚ ਕਰਵਾ ਸਕਦੇ ਹੋ। ਪਿਓਰ ਚਨੌਨ ਦੇ ਵਾਲੇ ਸੂਟ ਰਹਿਣਗੇ ਜੀ, ਕੋਈ ਸੈਮੀ ਨਹੀਂ ਹੋਏਗੀ। ਸੌਫਟਨੈਸ ਬਹੁਤ ਜ਼ਿਆਦਾ ਹੈ ਕਿਉਂਕਿ ਅੱਛੀ ਕੁਆਲਿਟੀ ਦਾ ਫੈਬਰਿਕ ਜਿਹੜਾ ਹੁੰਦਾ ਸਭ ਨੂੰ ਪਤਾ ਚੱਲ ਜਾਂਦਾ ਕਿ ਵਾਕਈ ਹੀ ਇਹਦੇ ਵਿੱਚ ਕੋਈ ਗੱਲ ਹੈਗੀ ਹੈ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਪਲੇਨ ਸਲਵਾਰ ਰਹੇਗੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਤੇ ਨਾਲ ਹੀ ਤੁਸੀਂ ਆਪਣੇ ਲਈ ਕੋਈ ਵੀ ਹੈਂਡਵਰਕ ਦੇ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾਉਣੇ ਨੇ, ਤੁਸੀਂ ਸਾਨੂੰ ਕੋਈ ਵੀ ਡਿਜ਼ਾਈਨ ਸੈਂਡ ਕਰੋ, ਆਪਾਂ ਸੇਮ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦਵਾਂਗੇ। ਵੈਸੇ ਤਾਂ ਸਾਡੇ ਆਪਣੇ ਹੀ ਡਿਜ਼ਾਈਨ ਇੰਨੇ ਕੁ ਜ਼ਿਆਦਾ ਸੋਹਣੇ ਨੇ ਕਿ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸਾਡਾ ਸੇਲ ਹੋਇਆ ਸੀ, ਦੁਬਾਰਾ ਰਿਪੀਟ ਤੇ ਮੰਗਵਾਇਆ। ਇਹਦੇ ਨਾਲ ਆਪਾਂ ਲਾਈਟ ਬਲੂ ਕਲਰ ਦੀ ਜਿਹੜੀ ਸਲਵਾਰ ਹੈ ਉਹ ਐਡ ਆਨ ਕਰਾਂਗੇ। ਲਓ ਜੀ, ਇਹ ਬਰਬਰੀ ਦੇ ਵਿੱਚ ਰਹੇਗਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ।
ਇਸ ਤਰ੍ਹਾਂ। ਔਰ ਪਲੇਨ ਸਲਵਾਰ ਰਹੇਗੀ ਇਹਦੇ ਨਾਲ। ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਕਲਰ, ਹਰੇਕ ਮੌਸਮ ਦੇ ਵਿੱਚ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਦੁਪੱਟਾ ਰਹੇਗਾ ਜੀ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ। ਸਾਰੀ ਤਰ੍ਹਾਂ ਦੇ ਮੈਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ ਅੱਜ ਵਾਲੀ ਵੀਡੀਓ ਦੇ ਵਿੱਚ। ਕੋਈ ਵੀ ਭੈਣ ਇਹ ਨਾ ਕਹੇ ਕਿ ਆਹ ਵਾਲਾ ਕੱਪੜਾ ਨਹੀਂ ਹੈਗਾ ਇਹਦੇ ਵਿੱਚ, ਹਨਾ। ਤੇ ਹਰੇਕ ਤਰ੍ਹਾਂ ਦਾ ਇਹਦੇ ਵਿੱਚ ਫੈਬਰਿਕ ਹੈ, ਹਰੇਕ ਤਰ੍ਹਾਂ ਦਾ ਕਲਰ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਕੁਝ ਨਵੀਂ ਚੀਜ਼ ਦਿਖਾਉਣੇ ਆ। ਅਗਰ ਤੁਸੀਂ ਇਸ ਤਰ੍ਹਾਂ ਦੇ ਕੰਟਰਾਸਟ ਜਾਣਾ ਚਾਹੁੰਦੇ ਹੋ, ਹਨਾ, ਵੀ ਪ੍ਰਿੰਟ ਸ਼ਰਟ ਨਾਲ ਕੁਝ ਡਿਫਰੈਂਟ ਆਪਣੀ ਟਰਾਊਜ਼ਰ ਜਾਂ ਤੁਸੀਂ ਸਲਵਾਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਪਲੇਨ ਵੀ ਰੱਖ ਸਕਦੇ ਹੋ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਟੀਸਟਾ ਦਾ ਫੈਬਰਿਕ ਰਹੇਗਾ ਤੇ ਨਾਲ ਇਹਦੇ ਦੁਪੱਟਾ ਹੈ ਜੀ। ਤੇ ਇਹ ਆਪਾਂ ਸਲਵਾਰ ਇਹਦੇ ਨਾਲ ਰੱਖੀ ਹੋਈ ਹੈ। ਇਸ ਤਰ੍ਹਾਂ ਪੱਲਿਆਂ ਤੋਂ ਰਹੇਗੀ ਟਾਈ ਐਂਡ ਡਾਈ ਇਸ ਤਰ੍ਹਾਂ। ਇਹ ਆਪਣੇ ਬਿਲਕੁਲ ਫਰੰਟ ਮੂਹਰੀ ਤੇ ਆਉਣਗੇ, ਟਾਈ ਐਂਡ ਡਾਈ ਜਿਹੜਾ ਡਿਜ਼ਾਈਨ ਬਣਿਆ ਹੋਇਆ। ਤੇ ਇਸ ਤਰ੍ਹਾਂ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਇਸ ਤਰ੍ਹਾਂ। ਲਓ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ, ਕੋਈ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਔਰ ਸਕਰੀਨਸ਼ਾਟ ਦੇ ਨਾਲ ਤੁਸੀਂ ਸਾਨੂੰ ਮੈਸੇਜ ਕਰਨਾ, ਬਿਨਾਂ ਸਕਰੀਨਸ਼ਾਟ ਤੇ ਮੈਸੇਜ ਨਾ ਕਰਿਓ, ਕਿਉਂਕਿ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਤਰ੍ਹਾਂ ਦਾ ਫੈਬਰਿਕ ਦਿਖਾਇਆ, ਕਾਫੀ ਸਾਰੇ ਪ੍ਰਿੰਟ ਦਿਖਾਏ ਨੇ, ਤਾਂ ਮੈਨੂੰ ਇਸ ਤੋਂ ਬਾਅਦ ਕੋਈ ਯਾਦ ਨਹੀਂ ਰਹਿੰਦਾ ਵੀ ਕਿਹੜੇ ਪ੍ਰਿੰਟ ਦੀ ਗੱਲ ਕਰ ਰਹੇ ਹੋ, ਕਿਸ ਕਲਰ ਦੀ ਗੱਲ ਕਰ ਰਹੇ ਹੋ, ਕਿਸ ਫੈਬਰਿਕ ਦੀ ਗੱਲ ਕਰ ਰਹੇ ਹੋ, ਠੀਕ ਹੈ। ਜਿਹੜਾ ਜਿਹੜਾ ਪ੍ਰਿੰਟ, ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਮੈਨੂੰ ਮੈਸੇਜ ਕਰੋ। ਪ੍ਰਾਈਸ ਉੱਪਰ ਸ਼ੋ ਹੋ ਰਿਹਾ ਜੀ, ਵਿਦਆਊਟ ਸਟਿਚਿੰਗ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ। ਜਿਨ੍ਹਾਂ ਦੇ ਨਾਲ ਦੁਪੱਟਾ, ਉਹਦੇ ਨਾਲ ਦੁਪੱਟੇ ਨਾਲ ਆਪਾਂ ਨੇ ਪ੍ਰਾਈਸ ਸ਼ੋ ਕੀਤਾ ਹੋਇਆ, ਠੀਕ ਹੈ। ਜਿਹਦੇ ਨਾਲ ਦੁਪੱਟਾ ਨਹੀਂ ਹੈਗਾ, ਉਹਦੇ ਨਾਲ ਆਪਾਂ ਦੁਪੱਟੇ ਤੋਂ ਬਿਨਾਂ ਪ੍ਰਾਈਸ ਜਿਹੜਾ ਸ਼ੋ ਕੀਤਾ ਹੋਇਆ, ਠੀਕ ਹੈ। ਅਗਰ ਤੁਹਾਡਾ ਆਰਡਰ ਚੱਲ ਰਿਹਾ, ਸਟਿਚਿੰਗ ਤੁਸੀਂ ਸਾਡੇ ਤੋਂ ਕਰਵਾਉਣੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਹਰੇਕ ਏਰੀਆ ਦੇ ਵਿੱਚ ਆਪਣੇ ਕੋਰੀਅਰ ਜਾਂਦੇ ਨੇ, ਚਾਹੇ ਪੰਜਾਬ, ਚਾਹੇ ਪੰਜਾਬ ਤੋਂ ਬਾਹਰ, ਤੁਸੀਂ ਕਿਤੇ ਵੀ ਬੈਠੇ ਹੋ। ਇਸ ਦੇ ਵਿੱਚ ਸਾਨੂੰ ਤੁਹਾਡਾ ਨਾਮ ਚਾਹੀਦਾ, ਠੀਕ ਹੈ, ਤੁਹਾਡਾ ਫੋਨ ਨੰਬਰ ਚਾਹੀਦਾ, ਤੁਹਾਡਾ ਪਿੰਨ ਕੋਡ ਚਾਹੀਦਾ ਔਰ ਨਾਲ ਹੀ ਤੁਹਾਡੇ ਸ਼ਹਿਰ ਦਾ ਨਾਮ, ਤੁਹਾਡੇ ਪਿੰਡ ਦਾ ਨਾਮ, ਤੁਹਾਡਾ ਜ਼ਿਲ੍ਹਾ ਕੀ ਪੈਂਦਾ, ਤੁਹਾਡੀ ਤਹਿਸੀਲ ਕੀ ਪੈਂਦੀ, ਠੀਕ ਹੈ। ਸਾਨੂੰ ਸਾਰਾ ਕੁਝ ਤੁਸੀਂ ਪ੍ਰੋਪਰ ਸੈਂਡ ਕਰਿਆ ਕਰੋ, ਠੀਕ ਹੈ। ਪੇਮੈਂਟ ਹੋਣ ਤੋਂ ਬਾਅਦ ਨਾਲ ਹੀ ਤੁਸੀਂ ਸਾਨੂੰ ਆਪਣਾ ਐਡਰੈਸ ਮੈਂਸ਼ਨ ਕਰ ਦੇਣਾ। ਐਡਰੈਸ ਜਦੋਂ ਮੈਂਸ਼ਨ ਕੀਤਾ, ਨੈਕਸਟ ਡੇ ਤੁਹਾਡਾ ਜਿਹੜਾ ਕੋਰੀਅਰ ਆਪਾਂ ਨੇ ਉਹ ਭੇਜ ਦੇਣਾ। ਤੇ ਠੀਕ ਹੈ ਜੀ, ਉਮੀਦ ਹੈ ਵੀ ਤੁਹਾਨੂੰ ਜਿਹੜੇ ਅੱਜ ਵਾਲੇ ਪ੍ਰਿੰਟ ਨੇ ਉਹ ਪਸੰਦ ਆਏ ਹੋਣੇ। ਤੇ ਕੱਲ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਂਡਵਰਕ ਦੇ ਨਾਲ। ਤੇ ਉਮੀਦ ਹੈ ਕਿ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।